भारत माता की जय। भारतीय जनता पार्टी ਜਿੰਦਾਬਾਦ। ਅੱਜ ਬਹੁਤ ਹੀ ਖੁਸ਼ੀ ਦਾ ਦਿਨ ਹੈ ਕਿ ਅਸੀਂ ਸਾਰੇ ਭਾਰਤੀ ਜਨਤਾ ਪਾਰਟੀ ਨੂੰ ਪਿਆਰ ਕਰਨ ਵਾਲੇ, ਸਾਡੇ ਮੰਡਲ ਪ੍ਰਧਾਨ ਸ਼੍ਰੀ ਪੁਰਸ਼ੋਤਮ ਸਿੰਘ ਜੀ, ਰੇਨੂ ਕਸ਼ਯਪ ਜੀ, ਹਲਕਾ ਇੰਚਾਰਜ ਜੀ, ਸਰਪੰਚ ਸਾਹਿਬ ਅਸ਼ੋਕ ਸਿੰਘ ਜੀ, ਪੂਰਨ ਸਿੰਘ ਜੀ, ਸਾਬਕਾ ਪ੍ਰਧਾਨ ਜੀ ਨੀਟੂ ਮਨਹਾਸ ਜੀ, ਸਾਰੇ ਅਸੀਂ ਚੌਂਤਾ ਪਿੰਡ ਦੇ ਵਿੱਚ ਇਕੱਤਰ ਹੋਏ ਹਾਂ। ਔਰ ਚੌਂਤਾ ਪਿੰਡ ਦੀ ਜੋ ਸਮੱਸਿਆ ਸੀ, ਇੱਥੇ ਪਿਛਲੇ 5 ਸਾਲ ਤੋਂ ਕਿਸੇ ਦੇ ਘਰ ਠੰਡੀ ਹਵਾ ਨਹੀਂ ਆਈ ਔਰ ਸਿਆਲ ਦੇ ਵਿੱਚ ਕਿਸੇ ਦੇ ਘਰ ਗਰਮ ਪਾਣੀ ਨਹੀਂ ਆਇਆ। ਇਹ ਸਮੱਸਿਆ ਸੀ ਕਿ ਜਿਹੜੀ ਬਿਜਲੀ ਦੀ ਸਪਲਾਈ ਹੈ, ਉਹਦੀ ਵੋਲਟੇਜ ਬਹੁਤ ਜ਼ਿਆਦਾ ਘੱਟ ਆਉਂਦੀ ਸੀ। ਪਿਛਲੀਆਂ ਸਰਕਾਰਾਂ ਨੇ ਇਹਨਾਂ ਤੇ ਕੋਈ ਗੌਰ ਨਹੀਂ ਕੀਤੀ। ਪਿੰਡ ਦੀ ਬਹੁਤ ਪੁਰਾਣੀ ਮੰਗ ਸੀ, ਪਿਛਲੇ 5 ਸਾਲ ਦੀ ਮੰਗ ਸੀ ਕਿ ਸਾਡੇ ਪਿੰਡ ਦੇ ਵਿੱਚ ਬਿਜਲੀ ਦਾ ਸੁਧਾਰ ਹੋਣਾ ਚਾਹੀਦਾ। ਸਾਡੀ ਭਾਰਤੀ ਜਨਤਾ ਪਾਰਟੀ ਨੇ ਐਫਰਟ ਕੀਤਾ, ਡੀਸੀ ਸਾਹਿਬ ਨੂੰ ਮਿਲੇ, ਐਸਸੀ ਸਾਹਿਬ ਨੂੰ ਮਿਲੇ ਔਰ ਪਿੰਡ ਦੇ ਲੋਕਾਂ ਦੇ ਪ੍ਰਯਾਸ ਦੇ ਨਾਲ, ਸਰਪੰਚ ਸਾਹਿਬ ਦੀ ਯੋਗ ਅਗਵਾਈ ਦੇ ਤਹਿਤ ਔਰ ਅੱਜ ਇਹ ਟਰਾਂਸਫਾਰਮ ਜਿਹੜਾ ਆ ਬਿਜਲੀ ਵਿਭਾਗ ਨੇ ਇੱਥੇ ਲਾਤਾ, ਉਹ ਪਿੱਛੋਂ ਸਾਰਾ ਕਨੈਕਸ਼ਨ ਦੇ ਦਿੱਤਾ, ਤਾਰ ਪੈ ਗਈ ਹੈ। ਅੱਜ ਸ਼ਾਮ ਤੱਕ ਲੋਕਾਂ ਦੇ ਘਰਾਂ ਦੇ ਵਿੱਚ ਜਿਹੜੀ ਬੱਤੀ ਹੈ ਉਹ ਪੂਰੀ ਵੋਲਟੇਜ ਦੇ ਨਾਲ ਪਹੁੰਚ ਜਾਏਗੀ। ਜਿੱਥੇ ਅਸੀਂ ਬਿਜਲੀ ਵਿਭਾਗ ਦਾ ਧੰਨਵਾਦ ਕਰਦੇ ਹਾਂ, ਉੱਥੇ ਅਸੀਂ ਡੀਸੀ ਸਾਹਿਬ ਦਾ ਤੇ ਐਸਸੀ ਸਾਹਿਬ ਦਾ ਵੀ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਪਿੰਡ ਦੀ ਜੋ ਮੰਗ ਸੀ ਬੜੀ ਪੁਰਾਣੀ, ਉਹਨੂੰ ਜਿਹੜਾ ਨੇਪਰੇ ਚਾੜ੍ਹਿਆ, ਕਿਉਂਕਿ ਪਾਣੀ ਤੇ ਬਿਜਲੀ ਇਹ ਇੱਕ ਅਜਿਹੀਆਂ ਚੀਜ਼ਾਂ ਜਿਨ੍ਹਾਂ ਤੋਂ ਅਸੀਂ ਵਾਂਝੇ ਨਹੀਂ ਰਹਿ ਸਕਦੇ। ਰਾਤ ਨੂੰ ਜੇ ਬਲਬ ਡਿਮ ਜਗਿਆ ਤੇ ਸਾਡੇ ਬੱਚੇ ਪੜ੍ਹ ਨਹੀਂ ਸਕਦੇ। ਹੁਣ ਇਹ ਬਲਬ ਵੀ ਪੂਰੇ ਜਗਣਗੇ ਔਰ ਠੰਡੀਆਂ ਹਵਾਵਾਂ ਵੀ ਆਣਗੀਆਂ ਏਸੀ ਦੀਆਂ। ਔਰ ਮੈਂ ਸਾਰਿਆਂ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਇੰਨਾ ਮਾਣ ਦਿੱਤਾ, ਉਹ ਇੱਥੇ ਆਏ ਔਰ ਅਸੀਂ ਅੱਜ ਜਿਹੜਾ ਟਰਾਂਸਫਾਰਮਰ ਹੈ ਇਹਦਾ ਮਹੂਰਤ ਕੀਤਾ ਜੀ। ਧੰਨਵਾਦ।
ਇੱਕ ਮਿੰਟ, ਮੇਰੀ ਵੀ ਕਲਿੱਪ ਬਣਾ ਦਿਓ।